ਪਠਾਨਕੋਟ ਸਿਵਲ ਹਸਪਤਾਲ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਇਲਾਜ ਕਰਾਉਣ ਆਏ ਨੌਜਵਾਨ ਉੱਪਰ ਤੇਜ਼ ਹਥਿਆਰਦਾਰ ਲੋਕਾਂ ਨੇ ਕੀਤਾ ਹਮਲਾ ਸਿਵਲ ਹਸਪਤਾਲ ਪਠਾਨਕੋਟ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਆਪਣਾ ਇਲਾਜ ਕਰਵਾਉਣ ਆਇਆ ਇੱਕ ਵਿਅਕਤੀ ਤੇ ਉਸ ਨੂੰ ਜ਼ਖਮੀ ਕਰਨ ਵਾਲੇ ਲੋਕ ਫਿਰ ਉਸ ਦੇ ਉੱਪਰ ਹਸਪਤਾਲ ਵਿੱਚ ਹੀ ਹਮਲਾ ਕਰਨ ਆ ਗਏ ਜਿਨ੍ਹਾਂ ਕੋਲ ਤੇਜ਼ਦਾਰ ਹਥਿਆਰ ਸਨ ਉਹ ਪੁਲਿਸ ਦੇ ਰੋਕੇ ਵੀ ਨਾ ਰੁਕੇ ਔਰ ਪੁਲਿਸ ਨੂੰ ਵੀ ਤਮਕੀਆਂ ਦਿੰਦੇ ਰਹੇ ਅਤੇ ਉਹਨਾਂ ਨੇ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਕੀਤਾ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈਆਂ ਆਓ ਦੇਖਦੇ ਹਾਂ ਪੂਰੀ ਖਬਰ ਓਕੇ ਤੁਹਾਡੀ ਕੀ ਨਾਮਤਾ ਜੀ ਮੇਰਾ ਨਾਮ ਰੰਜਨਾ ਕਲਸੀ ਜੀ ਜਖਮੀ ਤੇਗਾ ਕੌਣ ਹੈ ਤੁਹਾਡਾ ਬੇਟਾ ਬੇਟਾ ਮਨੀਕੋਤ ਸੀ ਗੱਲਬਾਤ ਹੋਈ ਸੀ ਗੱਲਬਾਤ ਸਵੇਰੇ ਉਹਨਾਂ ਨੇ ਪਹਿਲਾਂ ਦੇਖੋ ਰੁਗਿਆ ਜਾਂ 10 ਮਿੰਟ ਹੋਏ ਇਹਨੂੰ ਕਰੋ ਨਿਕਲੇ ਰਹੇ ਜੀ ਤੇ 10 ਮਿੰਟ ਬਾਅਦ ਮੈਨੂੰ ਫੋਨ ਆ ਗਿਆ ਤੁਹਾਡੇ ਬੇਟੇ ਦੇ ਸਸਤਰਾਂ ਉਹਨਾਂ ਨੇ ਮਤਲਬ ਵਾਰਦਾਤ ਹੋ ਗਈ ਹੈ ਤੇ ਜਿਆਦਾ ਉਹਨਾਂ ਸਿਰਸਰ ਪਾਰ ਛੜੇ ਤਾਂ ਤੁਸੀਂ ਆ ਜਾਓ ਬਸ ਧਿਆਨ ਨਾਲ ਆਜੋ ਮੈਂ ਵਾਸਤੇ ਆਣ ਨਹੀਂ ਗਿਆ ਫਿਰ ਮੁਰਕੇ ਫੋਕ ਕੋਲ ਆ ਕੇ ਕਿ ਗੱਡੀ ਆ ਗਈ ਆ ਤੁਸੀਂ ਸਿੱਧਲੋ ਹਸਪਤਲ ਪਹੁੰਚ ਜਾਓ ਅਸੀਂ ਪਹੁੰਚ ਗਏ ਇੱਥੇ ਟ੍ਰੀਟਮੈਂਟ ਹੋਣ ਦੀ ਵੀ ਸੀਗੀ ਬਰੀ ਸਟੇਰਮੋਂ ਦੇ ਵਾਜੂਤ ਹੋਏ ਕਰਦੀ ਵੀ ਸੀ ਸਟੀਚਿੰਗ ਹੋਣ ਦੀ ਵੀ ਲੱਗੇ ਗਏ ਦੇ ਨੂੰ ਨਾਲੇ ਬੰਦੇ ਆ ਗਏ ਜਿਨ੍ਹਾਂ ਨੇ ਸਿਰ ਉਹਨਾਂ ਨੂੰ ਹਮਲਾ ਕੀਤਾ ਫਿਰ ਆਗੇ 8-9 ਬੰਦੇ ਆ ਗਏ ਫਿਰ 10 ਦੱਤ ਤੰਦੂਤਰ ਲੈ ਕੇ ਉਹਨੇ ਸ਼ਰੀਆਮ ਉਹੀ ਜਿਹੜੇ ਜਿਨ੍ਹਾਂ ਨੇ ਮੁੱਢ ਦੱਤ ਨੂੰ ਮਾਰਿਆ ਉਹੀ ਮੁੰਡੇ ਫਿਰ ਆ ਗਏ ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਸੀਗਾ ਮੁੰਡੇ ਚ ਕੋ ਨਹੀਂ ਸੀਗੇ ਕੌਣ ਨਹੀਂ ਸ਼ਰੀਆਮ ਉਹਨਾਂ ਦੱਤਾਂ ਤੇ ਟਾਂਕੇ ਲੱਗਦੇ ਫਿਰ ਇਹ ਮੁੰਡੇ ਦੱਤਰ ਚਲਾਤੇ ਉਹਨਾਂ ਨੇ ਚਾਰਿਆਂ ਨੂੰ ਗੁੰਡਾ ਗੱਦੀ ਕਰ ਦਿੱਤੀ ਹਸਪੀਟਲ ਦੇ ਵਿੱਚ ਸਾਰਿਆਂ ਨੂੰ ਮਾਰ ਤੇ ਇੱਕ ਮੁੰਡਾ ਬਚਾ ਮੈਨੂੰ ਬਚਾਉਣ ਲਈ ਮੇਰੇ ਲਗਨ ਦਾ ਤਰ ਮਾਰ ਮੈਨੂੰ ਪਹੁੰਚਾਉਣ ਲਈ ਮੁੰਡੇ ਨੇ ਆਪਣੇ ਸਿਰ ਤੇ ਲੈ ਲਈਆ ਉਹਨੂੰ ਹੋ ਗਿਆ ਮੈਂ ਕਹਿੰਦੀ ਹਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੇ ਕਿ ਸ਼ਰੇਆਮ ਦਾਤਰ ਚਲਾਉਣ ਦੇ ਹਸਪੀਟਲ ਦੇ ਵਿੱਚ ਨਹੀਂ ਤਾਂ ਕਾਰਨ ਹੀ ਹੈ ਗਾੜੀ ਲੜਾਈ ਦੇ ਕਾਰਨ ਮੈਨੂੰ ਨਹੀਂ ਭਗਾ ਇਹਨਾਂ ਕੀ ਹੈ ਕਿ ਨਹੀਂ ਆ ਗਾੜੀ ਵੀ ਨਾਲ ਦੋ ਵਾਰੀ ਉਹਨਾਂ ਨੂੰ ਮਾਰਿਆ ਇਹਨੂੰ ਮੁੰਡੇ ਨੂੰ ਸਵੇਰੇ ਵੀ ਮਾਰਿਆ ਸ਼ਾਮ ਨੂੰ ਫੇਰ ਹਮਲਾ ਕੀਤਾ ਉਹਨਾਂ ਨੇ ਆ ਸਿਵਲ ਹਸਪੀਟਲ ਦੀ ਐਮਰਜੈਂਸੀ ਇਸਕਰੀਬ ਕੋਈ 12:30 ਤੋਂ 1 ਵਜੇ ਤੱਕ ਦੇ ਦੌਰਾਨ ਇੱਕ ਪੇਸ਼ੈਂਟ ਜਿਹੜਾ ਹੈਗਾ ਹੈ ਉਹ ਐਮਲਸੀ ਕਰਵਾਉਣ ਨੂੰ ਆਪਣਾ ਸੱਟਾਂ ਦਾ ਮੁਆਇਨਾ ਕਰਵਾਉਣ ਆਇਆ ਹੈਗਾ ਡਾਕਟਰ ਅਕਸ਼ਰ ਚੌਧਰੀ ਜਿਹੜੇ ਹੈਗੇ ਆ ਸਾਡੇ ਇੱਥੇ ਔਨ ਡਿਊਟੀ ਸੀਗੇ ਬਾਕੀ ਸਾਰਾ ਸਟਾਫ ਵੀ ਔਨ ਡਿਊਟੀ ਸੀਗਾ ਤੇ ਉਹ ਉਹਨਾਂ ਦਾ ਐਮਲਸੀ ਮੁਆਇਨਾ ਕਰ ਰਹੇ ਸੀਗੇ ਉਸ ਤੋਂ ਬਾਅਦ ਉਹਨਾਂ ਨੂੰ ਟਾਂਕੇ ਲਗਾਉਣ ਵਾਸਤੇ ਅੰਦਰ ਮਾਈਨਰ ਰੂਟੀ ਜਿਹੜਾ ਸਾਡਾ ਹੈਗਾ ਹੈ ਉੱਥੇ ਸ਼ਿਫਟ ਕੀਤਾ ਹੈ ਇਸ ਦੌਰਾਨ ਕੋਈ 5-6 ਬੰਦੇ ਜਿਹੜੇ ਹੈਗੇ ਆਏ ਹੈਗੇ ਉਹਨਾਂ ਨੇ ਤੇਜ਼ ਤਾਰ ਹਥਿਆਰ ਜਿਹੜੇ ਹੈਗੇ ਉਹ ਨਾਲ ਕੈਰੀ ਕੀਤੇ ਹੋਏ ਸੀਗੇ ਤੇ ਇਥੇ ਆ ਕੇ ਉਹਨਾਂ ਨੇ ਇੱਕ ਬਹੁਤ ਜ਼ਿਆਦਾ ਸਾਡੇ ਹਸਪਤਾਲ ਦੀ ਤੋੜ-ਤੋੜਪਾਨ ਕੀਤੀ ਹੈ ਸਾਡੇ ਸਟਾਫ ਨੂੰ ਡਰਾਇਆ ਧਮਕਾਇਆ ਹੈਗਾ ਹੈ ਅਤੇ ਜਿਹੜਾ ਪੇਸ਼ੈਂਟ ਜਿਹੜਾ ਆਲਰੇਡੀ ਮਾਈਨਰ ਰੂਟੀ ਵਿੱਚ ਸੀਗਾ ਉਦੇ ਵਿੱਚ ਜਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਐਮਰਜੈਂਸੀ ਦੇ ਬਾਹਰ ਵੀ ਉਹਨਾਂ ਨੇ ਕਾਫੀ ਤੋੜਪੱਜ ਕੀਤੀ ਹੈਗੀ ਹੈ ਤੇ ਹਥਿਆਰਾਂ ਨਾਲ ਜਿਹੜੇ ਹੈਗੇ ਆ ਕਿਸੇ ਨਾ ਕਿਸੇ ਜਿਹੜੇ ਅਣਪਛਾਤੇ ਬੰਦੇ ਨੂੰ ਉਹਨਾਂ ਨੇ ਮਾਰਿਆ ਹੈਗਾ ਇਸ ਤੋਂ ਬਾਅਦ ਜਦੋਂ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੈ ਪੁਲਿਸ ਦੇ ਆਉਣ ਤੋਂ ਬਾਅਦ ਉਹ ਦੌੜ ਗਏ ਹੈਗੇ ਮੇਰੀ ਪੁਲਿਸ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਇਸ ਕੇਸ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਤੋਂ ਪੁਲਿਸ ਜਵਾਬ ਦੇ ਗਈ ਇਸ ਗੱਲ ਦਾ ਇਸ ਗੱਲ ਦਾ ਮੈਂ ਅਹੀਂ ਤੇ ਆਪਣਾ ਜਿਹੜਾ ਕੰਪਲੇਂਟ ਹੈਗੀ ਹੈ ਪੁਲਿਸ ਐਸਐਸਪੀ ਸਾਹਿਬ ਨੂੰ ਭੇਜ ਦੇਣੀ ਹੈਗੀ ਹੈ ਜੋ ਵੀ ਐਸਐਸਪੀ ਸਾਹਿਬ ਦਾਨ ਕੋ ਕਾਰਵਾਈ ਕਰਨਗੇ ਉਹ ਸਾਨੂੰ ਮੰਜ਼ੂਰ ਹੈ ਜੀ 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 ਕੀ ਗੱਲ ਬਾਤ ਹੋਈ ਸੀ ਅਜੇ ਸਵੇਰੇ ਇੱਕ ਲੜਾਈ ਝਗੜਾ ਬੱਸ ਸਟੈਂਡ ਦੇ ਹੋਇਆ ਸੀ ਉਹਦੇ ਦੌਰਾਨ ਉਹ ਬੰਦੇ ਜਿਹੜੇ ਇੱਥੇ ਮਤਲਬ ਸਿਵਲ ਹਸਪੀਟਲ ਆਏ ਆ ਆਪਾਂ ਉੱਥੇ ਕਰਦੇ ਪਏ ਸੀ ਉਹਨਾਂ ਦਾ ਮਤਲਬ ਦੇਖਦੇ ਪਏ ਸੀ ਜਿਨ੍ਹਾਂ ਨੇ ਦੱਸਿਆ ਮਾਨਕ ਕਲਸੀ ਨਾਂ ਦਾ ਲੜਕਾ ਸੀ ਜਿਨ੍ਹਾਂ ਨੇ ਮਤਲਬ ਇੱਥੇ ਦੱਸਿਆ ਵੀ ਆ ਕੇ ਲੜਾਈ ਝਗੜਾ ਸਾਡਾ ਹੋਇਆ ਉੱਥੇ ਤੇ ਉਹਦੇ ਡਾਕਟਰ ਸਾ ਇਨਾ ਜਗਰ ਨੂੰ ਮਤਲਬ ਭਈ ਅੱਧਾ ਘੰਟਾ ਪਹਿਲੇ ਦੀ ਗੱਲ ਆ ਤੇ ਬੰਦੇ ਕਾਫੀ ਬੰਦੇ ਤਿੰਨ ਚਾਰ ਬੰਦੇ ਜਿਹੜੇ ਵੱਡੇ ਵੱਡੇ ਦਾਤਰ ਲੈ ਕੇ ਆਏ ਜਿਨ੍ਹਾਂ ਨੂੰ ਮੈਚ 'ਚ ਰੋਕਣ ਦੀ ਕੋਸ਼ਿਸ਼ ਬੜੀ ਕੀਤੀ ਬਹੁਤ ਜ਼ਿਆਦਾ ਰੋਕ ਕੋਸ਼ਿਸ਼ ਕੀਤੀ ਉਹਨਾਂ ਨੇ ਮੇਰੇ ਦੇ ਵੀ ਉਹਨਾਂ ਨੇ ਹੱਥ ਹਾਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਇੱਕ ਮੁੰਡੇ ਨੇ ਅੱਗੇ ਆਪਣੇ ਆ ਗਏ ਆਪਣੇ ਦੇ ਵਾਰ ਕਰਾਏ ਆ ਤੇ ਮੁੜ ਕੇ ਉਹਨਾਂ ਨੇ ਅੰਦਰ ਉਹਨਾਂ ਨੂੰ ਵੀ ਆ ਉਹਦੀ ਮਾਂ ਨੂੰ ਵੀ ਉਹਨਾਂ ਨੇ ਭਾਂ ਥੋੜੇ ਵੀ ਕੀਤੀ ਆ ਤੇ ਮੁੜ ਕੇ ਉਹ ਬੰਦੇ ਫਰਾਰ ਹੋ ਗਏ ਤਿੰਨੇ ਲਵ ਅ ਸ਼ਮੀ ਤੇ ਸ਼ਮੀ ਦਾ ਬੇਟਾ ਬੋਲਟ ਮੋਡਾ ਕਿ ਮੋਕੇ ਦੇ ਕਿੰਨੇ ਮਲਾਜਮ ਮੌਜੂਦ ਆਗੇ ਇਥੇ ਐਸਲੇ ਮੈਂ ਇਕੱਲਾ ਹੀ ਇਥੇ ਜੀ ਥੋੜੇ ਕਰੇ ਮਲੇ ਸਟਾਫ ਨੂੰ ਕਿੰਨੇ ਦਿੱਤੇ ਗਏ ਇਥੇ ਚੌਕੀ ਦੇ ਵਿੱਚ ਅਸੀਂ ਟੋਟਲ ਮੇਰੇ ਸਰੇ ਪਾਗੇ ਜੀ ਪੰਜ ਮਲਾਜਮ ਆ ਜੀ ਇੱਕ ਛੁੱਟੀ ਗਿਆ ਮੁੰਡਾ ਇੱਕ ਕੋਰਸ ਤੇ ਗਿਆ ਜੀ ਇੱਕ ਨਾਈਟ ਆਂਦਾ ਇੱਕ ਮੈਜਰ ਜੀ ਕੀਤੀ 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 ਇਹ 판 توڑ ਕੇ ਡਾਕਟਰ ਸਾਹਿਬ ਦੇ ਕੋਕੀ ਜਿਹੜੀ ਤੋੜ ਪਰ ਕੀਤੀ ਤੋੜਪਨ ਕੀਤੀ ਅੰਦਰ ਉਹਨਾਂ ਨੇ ਮਤਲਬ ਉਹ ਲੜਕੀ ਦੀ ਮਾਨਕ ਦੀ ਮਾਂ ਸੀ ਉਹ ਮਤਲਬ ਉਹ ਉਹਦੇ ਮਤਲਬ ਹੱਥੀ ਪਿਆ ਉਹਨੂੰ ਮੈਂ ਛਡਾਣ ਲਈ ਪਿਆ ਵਾ ਦਾਤਰ ਲਿਆ ਸੀ ਵੀ ਕਿਹਦੇ ਦਾਤਰ ਨਾਲ ਮਾਰਦੇ ਉਹ ਦਾਤਰ ਜਿਹੜਾ ਵਾ ਸ਼ੀਸ਼ੇ ਦੇ ਵਿੱਚ ਆ ਸ਼ੀਸ਼ਾ ਵੀ ਟੁੱਟ ਗਿਆ ਤੇ ਮੇਰੇ ਦੇ ਬੱਚਣ ਲੱਗਾ ਤੇ ਉਹ ਮੁੰਡਾ ਅੱਗੇ ਆ ਗਿਆ ਉਹ ਆਪਣੇ ਉਹ ਅੰਦਰ ਕੈਮਰੇ ਲੱਗੇ ਆ ਉਹਨਾਂ ਦੇ ਹਸਪੀਟਲ ਦੇ ਭਰਾ